ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਅਸੀਂ ਇੱਕ ਨਵੀਂ ਸੀਰੀਜ਼ ਸ਼ੁਰੂ ਕਰ ਰਹੇ ਹਾਂ, ਪੇਂਡੂ podcast. ਇਹਦੇ ਵਿੱਚ ਅਸੀਂ ਪੰਜਾਬ ਦੇ ਹੁਨਰਮੰਦ ਲੋਕਾਂ ਦੇ ਨਾਲ ਗੱਲਬਾਤ ਕਰਿਆ ਕਰਾਂਗੇ, ਸੂਝਵਾਨ ਲੋਕਾਂ ਦੇ ਨਾਲ ਗੱਲਬਾਤ ਕਰਿਆ ਕਰਾਂਗੇ। ਇਸੇ ਲੜੀ ਦੇ ਤਹਿਤ ਅੱਜ ਪੰਜਾਬ ਦੇ ਬਹੁਤ ਹੀ ਹੁਨਰਮੰਦ ਨੌਜਵਾਨ ਗੁਰਭੇਜ ਜੈਤੋ ਇਹ ਸਾਡੇ ਨਾਲ ਨੇ। ਇਹ ਇੱਕ ਬਹੁਤ ਹੀ ਸੋਹਣੇ ਲਿਖਾਰੀ ਨੇ, ਬਹੁਤ ਚੰਗੀਆਂ ਲਿਖਤਾਂ ਇਹਨਾਂ ਦੇ ਰਚੀਆਂ ਹੋਈਆਂ ਨੇ। ਆਪਾਂ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਤੋਂ ਜਾਣਾਂਗੇ ਕਿ ਕਿਵੇਂ ਦੀ ਇਹ ਸਫ਼ਰ ਸ਼ੁਰੂ ਹੋਇਆ, ਕਿਵੇਂ ਦੀ ਇਹ ਸਫ਼ਰ ਚੱਲ ਰਿਹਾ, ਇਹ ਆਪਾਂ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਗੁਰਭੇਜ ਜੀ।
ਸਤਿ ਸ਼੍ਰੀ ਅਕਾਲ ਜੀ। Vocal Jaagmeet ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਤੁਹਾਡੇ ਆਪਣੇ ਗੁਰਪ੍ਰੀਤ ਜੈਤੋ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਗੁਰਭੇਜ ਜੀ, ਆਪਾਂ ਅੱਜ ਖੁੱਲ੍ਹ ਕੇ ਗੱਲਾਂ ਕਰਾਂਗੇ ਬਹੁਤ ਵਧੀਆ ਤਰੀਕੇ ਦੇ ਨਾਲ, ਹਨਾ, ਕਿਉਂਕਿ ਆਪਾਂ podcast ਕਰਦੇ ਹਾਂ ਤੇ podcast ਦਾ ਸਮਾਂ ਨਹੀਂ ਹੁੰਦਾ ਕੋਈ, ਹਨਾ।
ਹਾਂਜੀ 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 ਹਾਂਜੀ
ਗੁਰਭੇਜ, ਕਿਵੇਂ ਦਾ ਸਫ਼ਰ ਰਿਹਾ ਇਹ, ਸ਼ੁਰੂਆਤ ਕਿਵੇਂ ਹੋਈ? ਸ਼ੁਰੂਆਤ ਤੋਂ ਵੀ ਮੈਂ ਤਾਂ ਇਹ ਕਹਿੰਦਾ ਵੀ ਪਹਿਲਾਂ ਇੱਕ ਰਚਨਾ ਹੀ ਜ਼ਰੂਰ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਹਾਂਜੀ ਹਾਂਜੀ ਕਿ ਕਹਿੰਦੇ ਐਵੇਂ ਮਾਣ ਨਾ ਬਹੁਤਾ ਕਰਿਆ ਕਰ, ਐਵੇਂ ਮਾਣ ਨਾ ਬਹੁਤਾ ਕਰਿਆ ਕਰ, ਹਰ ਇੱਕ ਕੋਲੋਂ ਨਾ ਸੜਿਆ ਕਰ, ਤੈਨੂੰ ਮੰਦਰ ਜਾਣ ਦੀ ਲੋੜ ਨਹੀਂ, ਬਸ ਪੈਰ ਮਾਪਿਆਂ ਦੇ ਫੜਿਆ ਕਰ।
ਹੂੰ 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 ਕੀ ਬਾਤ ਹੈ।
ਨਾ ਦੋਸ਼ ਦਿਆ ਕਰ ਲੇਖਾਂ ਨੂੰ, ਨਾ ਕਹਿ ਤੂੰ ਕਿਸਮਤ ਖੋਟੀ ਐ, ਹੱਸ ਖੇਡ ਕੇ ਜ਼ਿੰਦਗੀ ਜੀ ਸੱਜਣਾ, ਇਹ ਜ਼ਿੰਦਗੀ ਸੁਣਿਆ ਛੋਟੀ ਐ।
ਹੂੰ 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 ਹੂੰ
ਹੱਸ ਖੇਡ ਕੇ ਜ਼ਿੰਦਗੀ ਜੀ ਸੱਜਣਾ, ਇਹ ਜ਼ਿੰਦਗੀ ਸੁਣਿਆ ਛੋਟੀ ਐ।
ਸੁਣਿਆ ਛੋਟੀ ਹੈ।
ਹਾਂਜੀ
ਬਹੁਤ ਸੋਹਣਾ ਗੁਰਭੇਜ ਜੀ, ਬਹੁਤ ਵਧੀਆ ਮੈਸੇਜ ਹੈ ਕਿ ਕਿਸਮਤ ਨੂੰ ਦੋਸ਼ ਨਾ ਦਿਓ, ਹਨਾ, ਇਹ ਨਾ ਕਰੋ ਵੀ ਮੇਰੀ ਕਿਸਮਤ ਅਨਲੱਕੀ ਹੈ, ਮੈਂ ਉਹ ਆ।
ਹਾਂਜੀ
ਮਿਹਨਤ ਕਰਨ ਵਾਲੇ ਆਪਦੀ ਕਿਸਮਤ ਨੂੰ ਬਦਲ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਗੁਰਭੇਜ ਜੀ, ਫਿਰ ਇਹ ਇਹ ਸ਼ੁਰੂਆਤ ਕਿਵੇਂ ਹੋਈ ਹੈ ਸਫ਼ਰ ਦੀ?
ਸ਼ੁਰੂਆਤ ਜੀ ਮੇਰੀ ਦੋ ਹਜ਼ਾਰ ਸਤਾਰਾਂ ਤੋਂ ਹੋਈ ਆ।
ਹੂੰ
ਦੋ ਹਜ਼ਾਰ ਸਤਾਰਾਂ ਦਾ ਸੰਨ ਸੀ, ਉਦੋਂ ਥੋੜਾ ਬਹੁਤ ਲਿਖਦੇ ਸੀ, ਗਾਉਂਦੇ ਸੀ।
ਹੂੰ
ਗਾਉਣ ਦੇ ਨਾਲ ਨਾਲ ਥੋੜਾ ਲਿਖਣ ਦਾ ਵੀ ਹੋਇਆ ਕਿ ਕੁਝ ਲਿਖਿਆ ਜਾਵੇ, ਆਪਣਾ ਲਿਖਿਆ ਜਾਵੇ, ਤੇ ਹੌਲੀ ਹੌਲੀ ਸ਼ੁਰੂਆਤ ਹੋਈ, ਥੋੜਾ ਥੋੜਾ ਲਿਖਦੇ ਗਏ, ਉਹ ਲੋਕਾਂ ਨੂੰ ਪਸੰਦ ਆਉਂਦਾ ਗਿਆ।
ਹੂੰ ਹੂੰ ਹੂੰ
ਜਦੋਂ ਪਸੰਦ ਆਉਂਦਾ ਗਿਆ, ਥੋੜਾ ਥੋੜਾ ਹੋਰ ਆਪਣੇ 'ਚ ਸੁਧਾਰ ਕੀਤਾ, ਆਪਣੀ ਲਿਖਤ ਦੇ ਵਿੱਚ ਸੁਧਾਰ ਕੀਤਾ, ਤੇ ਚਲੋ ਪ੍ਰਮਾਤਮਾ ਨੇ ਬਾਂਹ ਫੜੀ ਇਸ।
ਹੂੰ ਹੂੰ ਜਦੋਂ ਆਪਾਂ ਗਾਇਕੀ ਦੀ ਗੱਲ ਕਰਦੇ ਹਾਂ, ਨੌਜਵਾਨ ਗਾਇਕ ਬਣਦੇ ਆ ਜਦੋਂ, ਉਹਨਾਂ ਨੂੰ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਲਿਰਿਕਸ, ਹਨਾ, ਉਹ ਮਿਲਦੇ ਨਹੀਂ, ਹਨਾ।
ਹਾਂਜੀ ਹਾਂਜੀ ਹਾਂਜੀ, ਲਿਰਿਕਸ ਨਹੀਂ ਮਿਲਦੀ।
ਇਹ ਇਸੇ ਕਰਕੇ ਫਿਰ ਆਪ ਲਿਖਣਾ ਸ਼ੁਰੂ ਕੀਤਾ।
ਹਾਂਜੀ ਹਾਂਜੀ, ਇਹ ਵੀ ਚੀਜ਼ ਹੈ ਇੱਕ, ਜਦੋਂ ਆਪਾਂ ਕਹਿੰਦੇ ਨਾ ਕਿ ਰਾਈਟਰ ਲਿਖਦਾ ਵੀ ਉਹ ਕੋਈ ਸੋਚਦਾ ਹੈ ਤੇ ਆਪਣੇ ਤੇ ਕੁਝ ਗੱਲਾਂ ਬਣਦੀਆਂ ਤਾਂ ਲਿਖਦਾ, ਉਹੀ ਚੀਜ਼ਾਂ ਹੋਈਆਂ ਜਾਂ ਕੁਝ ਆਪਣੇ ਤੇ ਗੱਲਾਂ ਬਣੀਆਂ, ਕੁਝ ਲੋਕਾਂ ਨੂੰ ਦੇਖਿਆ, ਉਹ ਮਨ ਦੇ ਵਿੱਚ ਵਿਚਾਰ ਆਏ ਕੁਝ ਲਿਖੀਏ, ਉਦਾਂ ਹੀ ਥੋੜੀ ਥੋੜੀ ਕਰਕੇ ਬਣਦਾ ਗਿਆ ਜੀ।
ਹੂੰ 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 ਅੱਛਾ, ਫਿਰ ਮਤਲਬ ਕੀ ਵਾਪਰਿਆ, ਕੀ ਇਹੋ ਜਿਹਾ ਵਾਪਰਿਆ ਵੀ ਕੀ ਆਪਣੇ ਨਾਲ ਗੱਲਾਂ ਹੋਈਆਂ ਜਿਨ੍ਹਾਂ ਕਰਕੇ ਵੀ ਲੇਖਕ ਬਣਾਤਾ?
ਹਾਂਜੀ।
ਇਹੋ ਜਿਹਾ ਕੀ ਹੁੰਦਾ? ਨਾਲੇ ਤਾਂ ਕਹਿੰਦੇ ਹੁੰਦੇ ਆ ਵੀ ਹਨਾ ਵੀ ਕੁੜੀ ਛੱਡ ਜਾਂਦੀ ਆ ਫੇਰ ਲਿਖਦੇ ਆ ਨਾ ਨੌਜਵਾਨ।
ਨਹੀਂ, ਕੁੜੀ ਛੱਡਣ ਦਾ ਨਹੀਂ, ਏਦਾਂ ਨਹੀਂ ਹੁੰਦਾ ਕਿ ਸਾਰੀਆਂ ਚੀਜ਼ਾਂ ਨਹੀਂ ਉਹ ਹੁੰਦੀਆਂ ਵੀ ਕੁੜੀ ਛੱਡੂਗੀ ਤੁਸੀਂ ਫੇਰ ਹੀ ਲਿਖਦੇ ਹੋ।
ਹੂੰ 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 ਹੂੰ
ਕੋਈ ਜ਼ਿੰਦਗੀ ਦੇ ਵਿੱਚ ਇਹ ਵੀ ਹੁੰਦਾ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਆ, ਦੋਸਤਾਂ ਮਿੱਤਰਾਂ ਨਾਲ ਹੁੰਦੇ ਰਹਿੰਦੇ ਆ, ਠੀਕ ਹੈ, ਉਹਦੇ ਕਰਕੇ ਹੁੰਦਾ ਲਿਖਣਾ, ਸੋ ਉਦਾਂ ਹੀ ਸਟਾਰਟ ਹੋ ਜਾਂਦਾ ਹੈਗਾ।
ਹੂੰ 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 ਮਤਲਬ ਦੋ ਇਹ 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 ਇੱਕ ਮਿੱਥ ਬਣਾਇਆ ਹੋਇਆ ਵੀ ਜੇ ਕੁੜੀ ਦਾ ਮੁੰਡੇ ਦਾ ਦਿਲ ਟੁੱਟ ਗਿਆ ਤਾਂ ਲੇਖਕ ਬਣਦਾ, ਪਰ ਜ਼ਿੰਦਗੀ ਦੇ ਹੋਰ ਬਹੁਤ ਸਾਰੇ ਐਸੇ ਤਜਰਬੇ ਹੁੰਦੇ ਜਿਹੜੇ ਲੇਖਕ ਬਣਾ ਦਿੰਦੇ ਆ।
ਹਾਂਜੀ ਹਾਂਜੀ, ਜ਼ਰੂਰੀ ਨਹੀਂ ਹੁੰਦਾ ਕੁੜੀ ਵਾਲਾ ਨਹੀਂ ਜ਼ਰੂਰੀ ਹੁੰਦਾ ਕਿ ਕੁੜੀ ਛੱਡਦੀ ਹੈ ਤਾਂ ਤਾਂ ਹੀ ਲਿਖਦਾ, ਕੁਝ ਹੋਰ ਵੀ ਗੱਲਾਂ ਹੁੰਦੀਆਂ।
ਹੂੰ ਹੂੰ ਹੂੰ
ਕੁਝ ਜਿਹੜਾ ਲੇਖਕ ਹੁੰਦਾ, ਲਿਖਾਰੀ ਹੁੰਦਾ, ਉਹ ਆਪਣਾ ਆਲਾ ਦੁਆਲਾ ਦੇਖਦਾ ਕੀ ਚੱਲ ਰਿਹਾ, ਕੀ ਹੋ ਰਿਹਾ, ਜਾਂ ਕੀ ਮੈਂ ਅੱਗੇ ਕਰਨਾ, ਜਾਂ ਕੀ ਮੈਨੂੰ ਅੱਗੇ ਸੁਣਨ ਤੋਂ ਮਿਲ ਰਿਹਾ, ਉਹ ਚੀਜ਼ਾਂ ਨੂੰ ਦੇਖ ਕੇ ਲਿਖਾਰੀ ਬਣਦੇ ਨੇ।
ਹੂੰ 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 ਹੂੰ
ਜ਼ਰੂਰੀ ਨਹੀਂ ਹੁੰਦਾ ਇਹ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਕੁੜੀ ਛੱਡੂਗੀ ਫੇਰ ਹੀ ਬੰਦਾ ਰਾਈਟਰ ਬਣੂਗਾ, ਨਹੀਂ, ਇਹ ਚੀਜ਼ਾਂ ਨਹੀਂ ਹੁੰਦੀਆਂ ਜੀ।
ਹੂੰ ਹੂੰ ਗੁਰਪ੍ਰੀਤ ਜੀ, ਫਿਰ ਇਹੋ ਸਾਹਿਬ ਆਲੇ ਦੁਆਲੇ ਚ ਕੀ ਵਾਪਰਿਆ ਜਿਹਨੇ ਲੇਖਕ ਬਣਾਇਆ? ਉਹੀ ਸਵਾਲ ਹੈ ਮੇਰਾ। ਚਲੋ ਕੁੜੀ ਵਾਲਾ ਆਪਾਂ ਪੱਖ ਛੱਡਤਾ।
ਹਾਂਜੀ, ਆਲੇ ਦੁਆਲੇ 'ਚ ਇਹ ਹੁੰਦਾ ਕਿ ਜਿਵੇਂ ਕਹਿ ਦਈਏ ਆਪਣੇ ਦੋਸਤ ਮਿੱਤਰ ਹੈ ਹਨਾ, ਜਿਨ੍ਹਾਂ ਨੂੰ ਆਪਾਂ ਵੱਧ ਕਰਦੇ ਹਾਂ, ਜਿਹਦਾ ਦਿਲੋਂ ਕਰਦੇ ਹਾਂ ਹਨਾ, ਉਹ ਜਿਵੇਂ ਉਹ ਥੋੜਾ ਜਿਹਾ ਕਿਨਾਰਾ ਕਰ ਲੈਂਦੇ ਆ।
ਹੂੰ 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 ਹੂੰ
ਜਦੋਂ ਮੈਂ ਇਹ ਚੀਜ਼ ਲਾਈਨ 'ਚ ਆਇਆ ਸੀ, ਉਹਨਾਂ ਨੂੰ ਲੱਗਦਾ ਸੀ ਕਿ ਆਪਾਂ ਨੂੰ ਟਾਈਮ ਦੇਣਾ ਪਊਗਾ ਇਹ ਚੀਜ਼ ਨੂੰ, ਇਹਦੇ ਨਾਲ ਗੁਰਭੇਜ ਦੇ ਨਾਲ ਟਾਈਮ ਦੇਣਾ ਪਊਗਾ, ਪੈਸੇ ਦੀ ਇਨਵੈਸਟਮੈਂਟ ਵੀ ਹੋਊਗੀ, ਥੋੜਾ ਥੋੜਾ ਕਰਕੇ ਉਹ ਕਿਨਾਰਾ ਕਰਕੇ ਤੇ ਕੁਝ ਮਿਊਜ਼ਿਕ ਪ੍ਰੋਡਿਊਸਰਾਂ ਨਾਲ ਆਪਾਂ ਰਾਬਤਾ ਬਣਾਇਆ, ਠੀਕ ਹੈ, ਉਹਨਾਂ ਨੇ ਥੋੜਾ ਥੋੜਾ ਕਰਕੇ ਕੀਤਾ।
ਹੂੰ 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 ਹੂੰ
ਪੈਸੇ ਦੇ ਕਰਕੇ ਚੀਜ਼ ਮੇਨ ਚੀਜ਼ ਜਿਹੜੀ ਬਣੀ ਮੇਰੀ ਜ਼ਿੰਦਗੀ ਵਿੱਚ ਪੈਸੇ ਕਰਕੇ ਹੋਈ ਹੈ ਥੋੜੀ, ਤੇ ਇੱਕ ਸਮਾਂ ਨਾ ਦੇਣ ਕਰਕੇ।
ਹੂੰ
ਚਲੋ ਹੁਣ ਪ੍ਰਮਾਤਮਾ ਦੀ ਸੋਹਣੀ ਕਿਰਪਾ ਹੈ, ਸਭ ਕੁਝ ਸੈੱਟ ਹੈ, ਮਿਊਜ਼ਿਕ ਪ੍ਰੋਡਿਊਸਰ ਵੀ ਨਾਲ ਹੈ ਤੇ ਦੋਸਤ ਵੀ ਨਾਲ ਹੈ।
ਹੂੰ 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 ਪੈਸਾ ਬਹੁਤ ਸਾਰਾ ਐਸੀ ਚੀਜ਼ ਹੈ ਵੀ ਹਨਾ, ਦੋਸਤ ਰਿਸ਼ਤਿਆਂ ਨੂੰ ਵੀ ਤੋਂ ਭੁਲਾ ਦਿੰਦਾ ਹੈ ਹਨਾ, ਦੋਸਤੀਆਂ ਵੀ ਭੁਲਾ ਦਿੰਦਾ।
ਹਾਂਜੀ ਹਾਂਜੀ ਹਾਂਜੀ।
ਪੈਸੇ ਤੇ ਫਿਰ ਕੁਛ ਲਿਖਿਆ?
ਹਾਂਜੀ ਹਾਂਜੀ।
ਹੂੰ
ਕਹਿੰਦਾ ਕਰੀਦਾ ਨੀ ਮਾਣ ਬਾਹਲਾ ਗੁੱਡੀ ਚੜੀ ਦਾ, ਪਾਈ ਦਾ ਨੀ ਰੋਬ ਬਾਹਲਾ ਮੁੱਛ ਖੜੀ ਦਾ, ਸੱਥ ਵਿੱਚ ਬੈਠ ਕੇ ਨੀ ਗਾਲ ਕੱਢੀ ਦੀ, ਕਰੀਏ ਨਾ ਹਵਾ ਮੰਗਵੀਂ ਜੀ ਗੱਡੀ ਦੀ, ਸਾਰੇ ਛੱਡ ਦਿੰਦੇ ਇੱਥੇ ਸਾਥ ਬੱਲਿਆ, ਜਿਨ੍ਹਾਂ ਨਾਲ ਬੈਠ ਫਿਰਦਾ ਏ ਖੁੱਲਿਆ, ਅਰਸ਼ ਤੋਂ ਫਰਸ਼ ਬਿਠਾਇਆ ਜਿਹਨੇ ਤੈਨੂੰ, ਐਵੇਂ ਕਾਹਤੋਂ ਫਿਰਦਾ ਔਕਾਤ ਭੁੱਲਿਆ, ਅਰਸ਼ ਤੋਂ ਫਰਸ਼ ਬਿਠਾਇਆ ਜਿਹਨੇ ਤੈਨੂੰ, ਐਵੇਂ ਕਾਹਤੋਂ ਫਿਰਦਾ ਔਕਾਤ ਭੁੱਲਿਆ।
ਹੂੰ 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 ਵਾਹ। ਹੂੰ ਹੂੰ ਹੂੰ
ਕਹਿੰਦਾ ਉੱਚੀ ਕਰ ਧੌਣ ਤੁਰਦੀਆਂ ਕੁੜੀਆਂ, ਜਿਹੜੀ ਅੱਜ ਕੱਲ ਦੀ ਜਨਰੇਸ਼ਨ ਆ ਹਨਾ, ਉਹ ਆਪਣਾ ਪਹਿਰਾਵਾ ਹਨਾ, ਉਹ ਸਭ ਕੁਝ ਭੁੱਲ ਕੇ ਉਹ ਚੀਜ਼ ਨੂੰ ਲਿਖਿਆ ਕਿ ਉੱਚੀ ਕਰ ਧੌਣ ਤੁਰਦੀਆਂ ਕੁੜੀਆਂ, ਇੱਜ਼ਤਾਂ ਤੇ ਸ਼ਰਮਾਂ ਨੇ ਦੇਖੋ ਰੁੜੀਆਂ, ਯਾਰੀ ਪਿੱਛੇ ਦੁੱਖ ਵਿਰਲਾ ਸਹਾਰਦਾ, ਆਖਦੇ ਸਿਆਣੇ ਆਪਣਾ ਹੀ ਮਾਰਦਾ, ਜਿਹੜੇ ਘਰ ਵਿੱਚ ਤੀਵੀਆਂ ਦੀ ਚੱਲਦੀ, ਕੌਡੀ ਮੁੱਲ ਪੈਂਦਾ ਨੀ ਉਹ ਕੰਮ ਕਰਦਾ, ਨਿੱਤ ਦਾ ਕਲੇਸ਼ ਜਿਉਂਦਿਆਂ ਨੂੰ ਮਾਰਦਾ, ਇੱਜ਼ਤਾਂ ਨੂੰ ਲੋਕੋ ਰਾਹਾਂ 'ਚ ਖਿਲਾਰਦਾ।
ਹੂੰ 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 ਹੂੰ
ਹਾਂਜੀ
ਹੂੰ ਵਾਹ ਜੀ ਵਾਹ, ਬਹੁਤ ਸੋਹਣੀਆਂ ਤੁਸੀਂ ਲਿਖਤਾ। ਇਹ ਇਹ ਮੈਨੂੰ ਲੱਗਦਾ ਨਾਲ ਨਾਲ ਤੁਸੀਂ ਇਹ ਵੀ ਦੇਖ ਰਹੇ ਹੋ ਵੀ ਇਹਨਾਂ ਸਮਾਜ 'ਚ ਕੀ ਵਾਪਰ ਰਿਹਾ, ਆਸ-ਪਾਸ ਆਲੇ ਦੁਆਲੇ ਕੀ ਵਾਪਰ ਰਿਹਾ, ਉਹਦੇ ਤੇ ਵੀ ਲਿਖਦੇ ਹੋ।
ਹਾਂਜੀ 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 ਉਹੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਰਾਈਟਰ ਉਹ ਚੀਜ਼ ਕਰਕੇ ਹੁਣ ਬਣਦਾ, ਇਹ ਆਲਾ ਦੁਆਲਾ ਵੀ ਦੇਖਦਾ ਰਾਈਟਰ, ਸਭ ਕੁਝ ਦੇਖਦਾ।
ਹੂੰ ਹੂੰ ਹੂੰ
ਹਾਂਜੀ
ਅੱਜ ਤੱਕ ਜਿਵੇਂ ਇਸ ਜਿਹੜਾ ਤੁਸੀਂ ਅਹ, ਗਾਇਕੀ ਤੋਂ ਸੰਘਰਸ਼ ਕਰ ਰਹੇ ਹੋ, ਇਸ ਸੰਘਰਸ਼ ਦੇ ਵਿੱਚ ਕੀ ਸਭ ਤੋਂ ਵੱਡਾ ਸਿੱਖਿਆ?
ਹਾਂਜੀ, ਸਭ ਤੋਂ ਵੱਡਾ ਇਹ ਚੀਜ਼ ਸਿੱਖੀ ਆ ਕਿ ਪੈਸੇ ਤੋਂ ਬਿਨਾਂ ਕੁਛ ਚੀਜ਼ ਨਹੀਂ।
ਹੂੰ
ਪੈਸੇ ਦੀ ਵੈਲਿਊ ਹੈ, ਤੁਹਾਡੇ ਕੋਲ ਹੈ ਤਾਂ ਸਭ ਕੁਝ ਹੈ ਤੁਹਾਡੇ ਕੋਲ, ਕਿ ਪੈਸੇ ਤੋਂ ਬਿਨਾਂ ਕੁਛ ਨਹੀਂ ਆ।
ਹੂੰ ਹੂੰ।
ਠੀਕ ਆ, ਆਪਣੀ ਮਿਹਨਤ ਵੀ ਕਰੋ, ਆਪਣਾ ਜਿਹੜਾ ਗਰੁੱਪ ਆ ਉਹ ਬਣਾਓ, ਆਪਣੇ ਚੰਗੇ ਦੋਸਤਾਂ ਨੂੰ ਉਹਦੇ ਵਿੱਚ ਐਡ ਕਰੋ, ਜੋ ਜਿਨ੍ਹਾਂ ਨੂੰ ਤੁਹਾਡੇ ਤੱਕ ਕੋਈ ਮਤਲਬ ਨਹੀਂ, ਮਤਲਬ ਵਾਲੇ ਰਿਸ਼ਤੇ ਜਿੱਥੇ ਹੋ ਜਾਂਦੇ ਆ ਉੱਥੇ ਚੀਜ਼ਾਂ ਟੁੱਟ ਜਾਂਦੀਆਂ।
ਹੂੰ। ਹੂੰ। ਹੂੰ ਹੂੰ ਹੂੰ
ਮਤਲਬ ਹੀ ਰਿਸ਼ਤੇ ਨਾ ਬਣਾਓ, ਆਪਣੇ ਦੋਸਤ ਚੰਗੇ ਰੱਖੋ, ਆਪਣਾ ਗਰੁੱਪ ਚੰਗਾ ਰੱਖੋ, ਆਪਣਾ ਆਲਾ ਦੁਆਲਾ ਚੰਗਾ ਰੱਖੋ, ਇਹ ਇਹਦੇ ਕਰਕੇ ਸੈੱਟ ਹੋ।
ਇਹ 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 ਜਿਹੜੀ ਇੰਡਸਟਰੀ ਹੈ, ਮਿਊਜ਼ਿਕ ਇੰਡਸਟਰੀ, ਇਹਦੇ 'ਚ ਬਹੁਤ ਵੱਡਾ ਇੱਕ ਤਰੀਕੇ ਦੇ ਨਾਲ ਇਹ ਕਹੀਏ ਸਟਰਗਲ ਤਾਂ ਹੈ, ਪਰ ਬਹੁਤ ਵੱਡਾ ਇੱਕ ਤਰੀਕੇ ਦੇ ਨਾਲ ਇਹ ਕਹੀਏ ਓਹਲਾ ਵੀ ਹੈ।
ਹਾਂਜੀ ਹਾਂਜੀ, ਹਾਂਜੀ,
ਵੱਡੇ ਮਿਊਜ਼ਿਕ ਡਾਇਰੈਕਟਰ ਛੇਤੀ ਕਿਤੇ ਨਵੇਂ ਟੈਲੈਂਟ ਨੂੰ ਮੌਕਾ ਨਹੀਂ ਦਿੰਦੇ, ਤੇ ਇੰਨਾ ਨਵੇਂ ਟੈਲੈਂਟ ਕੋਲੇ ਪੈਸਾ ਨਹੀਂ ਹੁੰਦਾ ਕਿ ਵੀਹ ਤੀਹ ਲੱਖ ਰੁਪਇਆ ਦੇ ਦੇਣ।
ਨਹੀਂ ਦਿੰਦੇ ਜੀ। ਹਾਂਜੀ,
ਫਿਰ ਇਹ ਵੀ ਇਹਦਾ ਮਤਲਬ ਨਵਾਂ ਟੈਲੈਂਟ ਫਿਰ ਪੈਸੇ ਦੇ ਚੱਕਰ 'ਚ ਰੋਲੀ ਜਾ- ਰੋਲੀ ਰਿਹਾ।
ਉਹ ਰੋਲ ਵੀ ਹਾਂਜੀ ਉਹ ਰੋੜ ਰਿਹਾ, ਪਰ ਉਹਨਾਂ ਨੂੰ ਕੁਝ ਹੋਰ ਮਤਲਬ ਕਿ ਆਪਣੇ ਪਲੇਟਫਾਰਮ ਨਵੇਂ ਆਏ ਆ, ਜਿਵੇਂ ਫੇਸਬੁੱਕ ਹੈ, ਇੰਸਟਾਗ੍ਰਾਮ ਹੈ, ਉਹਨਾਂ ਤੇ ਆਪਣਾ ਜੋ ਟੈਲੈਂਟ ਆ ਉਹਨਾਂ ਨੂੰ ਦਿਖਾਉਣਾ ਚਾਹੀਦਾ।
ਹੂੰ ਹੂੰ
ਹੋਰ ਵੀ ਹੁਣ ਨਵੇਂ ਨਵੇਂ ਆਰਟਿਸਟ ਉੱਠ ਰਹੇ ਆ, ਕੋਈ ਮੁੰਡੇ ਉੱਠ ਰਹੇ ਆ, ਕੁੜੀਆਂ ਉੱਠ ਰਹੀਆਂ, ਉਹ ਇੰਸਟਾਗ੍ਰਾਮ ਤੋਂ ਆਪਣਾ ਫੇਮਸ ਫੇਮ ਕਮਾ ਰਹੇ ਆ, ਵਧੀਆ ਚੱਲ ਰਿਹਾ ਉਹਨਾਂ ਦਾ।
ਹੂੰ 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 ਹੂੰ
ਉਹੀ ਬਾਅਦ ਚ ਜਿਹੜੇ ਮਿਊਜ਼ਿਕ ਡਾਇਰੈਕਟਰ ਹਾਈ ਲੈਵਲ ਦੇ, ਉਹੀ ਉਹਨਾਂ ਨੂੰ ਚੱਕ ਰਹੇ ਆ ਬਾਅਦ ਵਿੱਚ।
ਹੂੰ
ਆਪਣਾ ਟੈਲੈਂਟ ਦਿਖਾਉਣਾ ਤੁਸੀਂ, ਆਪਣਾ ਇੰਸਟਾਗ੍ਰਾਮ ਤੇ ਦਿਖਾਓ, ਫੇਸਬੁੱਕ ਤੇ ਦਿਖਾਓ, YouTube ਤੇ ਦਿਖਾਓ, ਕੁਝ ਵੀ ਕਰ ਸਕਦੇ ਹੋ।
ਹੂੰ ਹੂੰ
ਹੁਣ ਤੁਹਾਡੇ ਕੋਲ ਵਧੀਆ ਇੱਕ ਮੌਕਾ ਹੈ ਇੱਕ, ਜ਼ਰੂਰੀ ਨਹੀਂ ਕਿ ਉਹਨਾਂ ਦੀਆਂ ਮਿੰਨਤਾਂ ਕੱਢੋ, ਤੁਸੀਂ ਉਹਨਾਂ ਦੇ ਸਟੂਡੀਓ ਜਾਓ, ਆਪਣਾ ਸਿੱਖੋ।
ਹੂੰ ਹੂੰ
ਤੁਸੀਂ YouTube ਤੇ ਇੰਨਾ ਕੁਝ ਪਿਆ ਸਿੱਖਣ ਨੂੰ, ਆਪਣਾ ਸਟੂਡੀਓ ਦਾ ਕੰਮ ਸਿੱਖੋ, ਹੌਲੀ ਹੌਲੀ ਬੀਟਾਂ ਤੇ ਗਾਉਣਾ ਸਿੱਖੋ, ਤੁਸੀਂ ਸਿੱਖ ਸਕਦੇ, ਤੁਸੀਂ ਕਰ ਸਕਦੇ ਹੋ ਬਾਅਦ ਚ।
ਹੂੰ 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 ਅ- ਅ- ਗੁਰਭੇਜ ਜੀ, ਤੁਸੀਂ ਗਏ ਸੀ ਮਿਊਜ਼ਿਕ ਡਾਇਰੈਕਟਰਾਂ ਕੋਲੇ ਸ਼ੁਰੂ ਚ?
ਹਾਂਜੀ, ਸ਼ੁਰੂ ਸ਼ੁਰੂ ਦੇ ਵਿੱਚ ਮੈਂ ਕੀਤਾ, ਗੱਲ ਕੀਤੀ ਉਹਨਾਂ ਨਾਲ ਹਨਾ, ਤੇ ਸਟਾਰਟਿੰਗ ਫਿਰ ਉਹਨਾਂ ਦੀ ਫਿਰ ਲੱਖਾਂ ਦੇ ਵਿੱਚ ਸਟਾਰਟਿੰਗ ਹੁੰਦੀ ਆ।
ਹੂੰ ਹੂੰ ਹੂੰ
ਥੋੜਾ ਜਿਹਾ ਮੈਨੂੰ ਲੱਗਿਆ, ਫਿਰ ਮੈਂ ਆਪਣਾ ਕੁਝ ਸਿੱਖਿਆ, ਮੈਂ ਕਿਹਾ ਯਾਰ ਨਹੀਂ, ਕੁਝ ਕਰਨਾ ਚਾਹੀਦਾ, ਆਪ ਨੂੰ ਕਰਨਾ ਚਾਹੀਦਾ।
ਹੂੰ ਹੂੰ
ਚਲੋ ਲਿਖਣਾ ਸਟਾਰਟ ਕੀਤਾ, ਹੌਲੀ ਹੌਲੀ ਲਿਖਦੇ ਗਏ।
ਹੂੰ
ਚਲੋ ਮੋਹਾਲੀ ਦੇ ਕੁਝ ਦੋਸਤ ਬਣੇ ਮੇਰੇ, ਠੀਕ ਹੈ ਜੀ, ਉਹਨਾਂ ਨਾਲ ਰਾਬਤਾ ਹੋਇਆ ਆਪਣਾ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਤੱਕ ਗਾਣੇ ਮੇਰੇ ਪਹੁੰਚੇ।
ਹੂੰ ਹੂੰ
ਹੌਲੀ ਹੌਲੀ ਕਰਕੇ ਉਹ ਅੱਜ ਵਧੀਆ ਸਪੋਰਟ ਦੇ ਵਿੱਚ ਨੇ, ਚੰਗਾ ਮਿਊਜ਼ਿਕ ਕਰਦੇ ਨੇ, ਚੰਗੀ ਸਪੋਰਟ ਦੇ ਵਿੱਚ ਨੇ ਉਹ।
ਹੂੰ ਹੂੰ ਹੁਣ ਕਿਹੜੇ ਕਿਹੜੇ ਗੀਤ ਤੁਹਾਡੇ ਹੁਣ ਤੱਕ ਆ ਗਏ ਤੇ ਕਿਹੜੇ ਕਿਹੜੇ ਆਉਣ ਵਾਲੇ ਆ?
ਕਮ ਸੇ ਕਮ ਵੀਹ ਤੋਂ ਪਲੱਸ ਗੀਤ ਆ ਚੁੱਕੇ ਆ, ਤੇ ਹੁਣ ਸੋਚ ਰਹੇ ਆ ਕੁਝ ਹਿੰਦੀ ਕਰਨ ਦੀ, ਹਿੰਦੀ ਟੱਚ ਕਰਨ ਦੀ ਸੋਚ ਰਹੇ ਆ।
ਹੂੰ ਹੂੰ ਹੂੰ
ਦੋ ਤਿੰਨ ਤਿੰਨ ਗਾਣੇ ਦੇ ਕਰੀਬ ਹਿੰਦੀ ਬਣ ਚੁੱਕੇ ਆ, ਤੇ punjabi ਗਾਣੇ ਕਾਫੀ ਆ ਰਹੇ ਆ, ਰੋਮਾਂਟਿਕ ਹੈ, ਸਾਈਡ ਹੈ, ਤੇ ਕਾਫੀ ਕੁਝ ਆ ਰਿਹਾ ਹੈਗਾ।
ਹੂੰ ਹੂੰ ਕਿਹੜੇ ਕਿਹੜੇ ਕਲਾਕਾਰਾਂ ਨੇ ਗਾਏ ਤੁਹਾਡੇ ਗੀਤ?
ਕਲਾਕਾਰ ਇੱਕ ਰਮਨ ਰਾਣਾ ਦੋਸਤ ਆ ਮੇਰਾ ਮੋਹਾਲੀ ਤੋਂ, ਉਹਨਾਂ ਨੇ ਇੱਕ ਗਾਣਾ ਕਰਿਆ।
ਹੂੰ ਹੂੰ ਹੂੰ
ਉਹਨਾਂ ਨੇ ਇੱਕ ਨਹੀਂ, ਘੱਟੋ ਘੱਟ ਹੋ ਗਏ ਚਾਰ ਗਾਣੇ ਕਰਤੇ ਉਹਨਾਂ ਨੇ ਹੀ ਮੇਰੇ।
ਹੂੰ
ਤੇ ਇੱਕ ਆਪਣੇ ਜੈਤੋ ਤੋਂ ਹੀ ਆ ਪਵਨ, ਫਾਇਰ ਬੀਟ ਸਟੂਡੀਓ ਉਹਨਾਂ ਦਾ, ਉਹਨਾਂ ਨੇ ਇੱਕ ਦੋ ਤਿੰਨ ਦਿਨ ਪਹਿਲਾਂ ਹੀ ਇੱਕ ਗਾਣਾ ਕਰਿਆ ਮੇਰਾ।
ਹੂੰ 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 ਹੂੰ
ਤੋ ਹੋਰ ਵੀ ਕਲਾਕਾਰ ਆ ਜਿਹੜੇ ਜਿਹੜੇ ਗਾਣੇ ਕੀਤੇ ਆ, ਨਵਜੋਤ ਚੈਣਾ ਜਿਵੇਂ, ਰਾਜਵੀਰ ਭੱਟੀ।
ਇੱਕ ਕੱਲ ਪਰਸੋਂ ਹੀ ਆਇਆ ਸੀ ਤੁਹਾਡਾ ਗੀਤ।
ਹਾਂਜੀ ਹਾਂਜੀ ਹਾਂਜੀ, ਉਹ ਆਪਣੇ ਉਸਤਾਦ ਜੀ ਆ, ਵੱਡੇ ਭਰਾ ਹੈ ਪਵਨ ਜੀ, ਉਹਨਾਂ ਨੇ ਗਾਣਾ ਕੀਤਾ।
ਹੂੰ ਹੂੰ ਅੱਛਾ, ਉਹਨਾਂ ਨੇ ਕੀਤਾ, ਠੀਕ ਹੈ।
ਹਾਂਜੀ ਹਾਂਜੀ, ਇੱਕ ਫੀਮੇਲ ਆਰਟਿਸਟ ਹੈ ਨਵੀਂ, ਉਹਨਾਂ ਨੇ ਗਾਣਾ ਕੀਤਾ ਜੀ।
ਹੂੰ ਠੀਕ ਹੈ।
ਹਾਂਜੀ।
ਗੁਰਪ੍ਰੀਤ ਜੀ, ਹੁਣ ਫਿਊਚਰ ਦੇ ਪਲਾਨ ਕੀ ਹੈ ਹਿੰਦੀ ਤੋਂ ਇਲਾਵਾ?
ਫਿਊਚਰ ਪਲਾਨ ਇਹ ਹੈ ਕਿ ਕੁਝ ਵਧੀਆ ਕਰਨਾ, ਕੁਝ ਆਪ ਕਰਾਂਗੇ ਹੁਣ, ਕਿਉਂਕਿ ਮੈਨੂੰ ਲੱਗਦਾ ਇੱਕ ਦੋ ਦਿਨ ਦੀ ਗੱਲ ਹੀ ਆ।
ਹੂੰ ਹੂੰ
ਪਹਿਲਾਂ ਮੈਨੂੰ ਇੱਕ ਬੰਦੇ ਨੇ ਗੱਲ ਕਹੀ ਆ ਕਿ ਤੁਸੀਂ ਤੁਹਾਡੀ ਫੇਸ ਵੈਲਿਊ ਲੋਕੀ ਭੁੱਲ ਜਾਂਦੇ ਆ ਜਦੋਂ ਤੱਕ ਤੁਸੀਂ ਆਪ ਨਹੀਂ ਮੂਹਰੇ ਹੁੰਦੇ।
ਹੂੰ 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 ਹੂੰ
ਹੁਣ ਮੈਂ ਸੋਚ ਰਿਹਾ ਕੁਝ ਆਪ ਕਰਨਾ, ਕੁਝ ਵਧੀਆ ਕਰਨਾ, ਕੁਝ ਚੰਗਾ ਕਰਾਂਗੇ, ਕੁਝ ਚੰਗੀ ਵੀਡੀਓ ਕਰਾਂਗੇ, ਥੋੜੀ ਮਿਹਨਤ ਕਰਾਂਗੇ, ਆਪਦੇ ਆਪ 'ਚ ਕੁਝ ਸੁਧਾਰ ਕਰਾਂਗੇ, ਜਿਹੜੀਆਂ ਚੀਜ਼ਾਂ ਹਨਾ ਸਿੱਖਣ ਵਾਲੀਆਂ ਉਹ ਸਿੱਖਾਂਗੇ, ਕੁਝ ਆਪਣਾ ਆਪ ਕਰਾਂਗੇ।
ਹੂੰ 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 ਹੂੰ
ਹਿੰਦੀ ਵੀ ਕਰਾਂਗੇ, ਪੰਜਾਬੀ ਵੀ ਕਰਾਂਗੇ, ਕੁਝ ਹਰਿਆਣਵੀ ਟੱਚ ਵੀ ਲਿਖਣ ਦੀ ਕੋਸ਼ਿਸ਼ ਜਾਰੀ ਆ, ਕਰ ਕਰਾਂਗੇ, ਇਨ ਫਿਊਚਰ ਕਰਾਂਗੇ, ਵਧੀਆ ਕਰਾਂਗੇ ਕੁਝ।
ਹੂੰ ਹੂੰ ਗੁਰਪ੍ਰੀਤ ਜੀ, ਆਪਣੀ ਜ਼ਿੰਦਗੀ ਦੇ ਤਜਰਬਿਆਂ ਚੋਂ ਕੀ ਲੱਗਦਾ ਹੈ ਵੀ ਜ਼ਿੰਦਗੀ ਇੱਕ ਆਰਟਿਸਟ ਔਖੀ ਹੈ ਕਿ ਇੱਕ ਐਜ਼ ਅ ਹਿਊਮਨ ਬੀਇੰਗ ਔਖੀ ਹੈ?
ਮੈਨੂੰ ਲੱਗ ਰਿਹਾ ਵੀ ਆਰਟਿਸਟ ਥੋੜੀ ਜਿਹੀ ਔਖੀ ਆ।
ਹੂੰ
ਹਿਊਮਨ ਬੀਇੰਗ ਤਾਂ ਚਲੋ ਇੱਕ ਮਿਹਨਤ ਹੈ, ਬੰਦਾ ਕਰਦਾ, ਹਰੇਕ ਬੰਦਾ ਕਰਦਾ, ਤੇ ਉਹ ਆਰਟਿਸਟ ਔਖੀ ਆ ਕਿਉਂਕਿ ਜਦੋਂ ਤੁਹਾਨੂੰ ਕੋਈ ਸਵਾਲ ਕਰ ਦਿੰਦੇ ਕਿ ਮੈਨੂੰ ਆਹ ਚੀਜ਼ ਚਾਹੀਦੀ ਆ, ਉਹ ਥੋੜਾ ਜਿਹਾ ਦਿਮਾਗ ਤੇ ਹੋ ਜਾਂਦਾ, ਬੋਝ ਹੋ ਜਾਂਦਾ ਵੀ ਮੈਨੂੰ ਆਹ ਚੀਜ਼ ਕਰਨੀ ਆ।
ਹੂੰ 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 ਹੂੰ
ਉਹ ਚੀਜ਼ ਮੈਨੂੰ ਲੱਗਦਾ ਥੋੜੀ ਜਿਹੀ ਮੇਰੇ ਲਈ ਟਫ ਹੋ ਜਾਂਦੀ ਆ ਵੀ ਜਦੋਂ ਕੋਈ ਕਹਿ ਦਿੰਦਾ ਕਿ ਯਾਰ ਮੈਨੂੰ ਪੰਜਾਬੀ ਤਾਂ ਮੈਂ ਬਹੁਤ ਕਰ ਲਏ, ਥੋੜਾ ਜਿਹਾ ਹਿੰਦੀ ਟੱਚ ਚਾਹੀਦਾ, ਆਹ ਟੱਚ ਚਾਹੀਦਾ, ਉਹ ਚੀਜ਼ ਲਿਖਣ ਤੇ ਵੀ ਥੋੜਾ ਹੋ ਜਾਂਦਾ ਹੈਗਾ ਤੇ ਇੱਕ ਬੰਦਿਸ਼ ਹੋ ਜਾਂਦੀ, ਉਹ ਚੀਜ਼ ਹੈ ਥੋੜੀ ਜਿਹੀ ਮੈਨੂੰ ਲੱਗ ਰਿਹਾ ਕਿ ਉਹ ਬਾਕੀ ਸਭ ਕੁਝ ਸੈੱਟ ਹੈ ਉਹ ਜ਼ਿੰਦਗੀ।
ਹੂੰ ਹੂੰ ਉਹ ਫਿਰ ਇੱਕ ਬੰਦਿਸ਼ ਹੋ ਜਾਂਦੀ ਹੈ ਨਾ ਕਲਾ 'ਚ। ਹਾਂ। ਹੂੰ ਹੂੰ ਆ ਇੱਕ ਰਾਈਟਰ ਬਣਨ ਲਈ ਇਹ ਵੀ ਕਿਹਾ ਜਾਂਦਾ ਵੀ ਕਿ ਤੁਹਾਡੇ ਕੋਲ ਵੋਕੈਬਲਰੀ ਬਹੁਤ ਵੱਡੀ ਹੋਣੀ ਚਾਹੀਦੀ ਹੈ।
ਹਾਂਜੀ,
ਵੋਕੈਬਲਰੀ ਲਈ ਫਿਰ ਤੁਸੀਂ ਕੀ ਕਰਦੇ ਹੋ?
ਕਿਤਾਬਾਂ ਪੜ੍ਹਦੇ ਹਾਂ ਜੀ।
ਹੂੰ
ਨਵੀਂ ਇੱਕ WhatsApp ਤੇ ਗਰੁੱਪ ਜੁਆਇਨ ਕੀਤਾ ਸੀ ਲਾਇਬ੍ਰੇਰੀ ਵਾਲਾ, ਉਹਨਾਂ ਚੋਂ ਕਿਤਾਬਾਂ ਪੜ੍ਹਦੇ ਹਾਂ, ਕੁਛ ਸਿੱਖਦੇ ਹਾਂ, ਨਵੀਆਂ ਚੀਜ਼ਾਂ ਸਿੱਖਦੇ ਹਾਂ।
ਹੂੰ ਹੂੰ ਹੂੰ
ਬਾਕੀ ਪੁਰਾਣੇ ਗੀਤ ਸੁਣਦੇ ਹਾਂ, ਹਿੰਦੀ ਪੰਜਾਬੀ Song ਸੁਣਦੇ ਹਾਂ, ਪੰਜਾਬੀ ਵਧੀਆ ਜਿਹੜੇ ਹੈਗੇ ਆ ਆਪਣੇ ਪੰਜਾਬੀ ਕਲਾਕਾਰ, ਉਹਨਾਂ ਨੂੰ ਸੁਣਦੇ ਹਾਂ।
ਹੂੰ ਹੂੰ
ਕੁਝ ਵਧੀਆ ਆਉਂਦਾ ਦਿਮਾਗ ਦੇ ਵਿੱਚ ਆਉਂਦਾ, ਕੋਈ ਥੋਟ ਆਉਂਦੇ ਆ, ਕੋਈ ਵਧੀਆ ਲਿਖਣ ਦੀ ਕੋਸ਼ਿਸ਼ ਕਰਦੇ ਆ ਆਪਣਾ ਉਹਦੇ ਵੱਲੋਂ।
ਹੂੰ ਹੂੰ ਗੁਰਪ੍ਰੀਤ ਜੀ, ਜਿਵੇਂ ਗੱਲ ਕਰੀਏ ਵੀ ਅੱਜ ਕੱਲ੍ਹ ਦੇ ਜ਼ਮਾਨੇ ਦੇ ਮੁਤਾਬਕ ਤੁਸੀਂ ਕਹਿ ਰਹੇ ਹੋ ਮੈਂ ਚੰਗੇ ਗਾਇਕਾਂ ਨੂੰ, ਚੰਗੇ ਗੀਤਕਾਰਾਂ ਨੂੰ ਸੁਣਦਾ।
ਹਾਂਜੀ ਹਾਂਜੀ।
ਅੱਜ ਕੱਲ ਜਿਹੜਾ ਚੱਲਦਾ ਉਹ ਚੰਗਾ ਨਹੀਂ।
ਹਾਂਜੀ।
ਫਿਰ ਤੁਸੀਂ ਫਿਰ ਉਹਦੇ ਨਾਲ ਮੈਚ ਕਿਵੇਂ ਕਰਦੇ ਹੋ?
ਨਹੀਂ, ਚੰਗਾ ਬਹੁਤ ਕੁਛ ਹੈ ਸੁਣਨ ਨੂੰ, ਬਥੇਰਾ ਕੁਛ ਪਿਆ ਚੰਗਾ।
ਹੂੰ
ਜ਼ਰੂਰੀ ਨਹੀਂ ਵੀ ਤੁਸੀਂ ਨੰਗੇਜ ਹੀ ਦੇਖਣਾ ਕੁਛ, ਕੋਈ ਵਧੀਆ ਕਲਾਕਾਰ ਵੀ ਆ, ਜਿਵੇਂ ਆਪਣੇ ਕਮਲ ਖਾਨ ਜੀ ਨੇ, ਉਹ ਵਧੀਆ ਗਾ ਰਹੇ ਆ, ਉਹਨਾਂ ਨੂੰ ਸੁਣੋ, ਠੀਕ ਹੈ ਜੀ।
ਹੂੰ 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 ਹੂੰ
ਤੇ ਜੀ ਖਾਨ ਜੀ ਆ, ਉਹ ਵਧੀਆ ਗਾ ਰਹੇ ਆ, ਬਹੁਤ ਵਧੀਆ ਕਰ ਰਹੇ ਆ, ਉਹਨਾਂ ਨੂੰ ਸੁਣੋ ਤੁਸੀਂ, ਉਹਨਾਂ ਤੋਂ ਵਧੀਆ ਚੰਗਾ ਸਿੱਖਣ ਨੂੰ ਮਿਲਦਾ ਗਾ ਕੁਝ, ਚੰਗਾ ਗਾਉਣ ਨੂੰ ਮਿਲਦਾ, ਚੰਗੀ ਹਿੰਮਤ ਪੈਂਦੀ ਆਪਣੇ ਆਪ 'ਚ।
ਹੂੰ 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 ਹੂੰ
ਉਹ ਚੀਜ਼ਾਂ ਬਹੁਤ ਕੁਛ ਨੇ।
ਹੂੰ ਫਿਰ ਜਦੋਂ ਆਪਾਂ ਇੱਕ ਗੱਲ ਕਰੀਏ, ਜਿਵੇਂ ਚੰਗਾ ਚੰਗੇ ਗਾਇਕਾਂ ਦੀ ਪਛਾਣ ਜਾਂ ਚੰਗੇ ਗਾਇਕਾਂ ਨੂੰ ਉਹਨੇ ਉਸ ਤਰੀਕੇ ਨਾਲ ਫੇਮ ਨਹੀਂ ਮਿਲਦਾ ਜਿੰਨਾ ਛੇਤੀ ਕਿਤੇ ਉਹ ਜਿਹਾ ਗਨ ਕਲਚਰ ਵਾਲਿਆਂ ਨੂੰ ਜਾਂ ਲੱਚਰਤਾ ਵਾਲਿਆਂ ਨੂੰ ਮਿਲ ਜਾਂਦਾ।
ਹਾਂਜੀ। ਹਾਂਜੀ ਹਾਂਜੀ।
ਇਹ ਫਿਰ ਕਿਤੇ ਤੁਸੀਂ ਵੀ ਕਿਤੇ ਐ ਤਾਂ ਨਹੀਂ ਪਿੱਛੇ ਰਹਿ ਗਏ ਵੀ ਤੁਸੀਂ ਚੰਗਾ ਲਿਖਣ ਦੇ ਚੱਕਰ 'ਚ ਪਿੱਛੇ ਰਹਿ ਗਏ ਹੋ?
ਨਹੀਂ ਜੀ, ਮੈਨੂੰ ਇਹ ਨਹੀਂ ਲੱਗ ਰਿਹਾ ਵੀ ਮੈਂ ਚੰਗਾ ਲਿਖਣ ਦੇ ਚੱਕਰ 'ਚ ਪਿੱਛੇ ਆ।
ਹੂੰ
ਮੈਨੂੰ ਐ ਹੈ ਕਿ ਆਪਣਾ ਟਾਈਮ ਆਊਗਾ ਤੇ ਵਧੀਆ ਕਰ ਰਹੇ ਆ ਆਪਾਂ, ਤੇ ਮੇਰੇ ਪਰਿਵਾਰ ਦੇ ਲੋਕ ਬੈਠ ਕੇ ਮੈਨੂੰ ਸੁਣ ਸਕਦੇ ਆ, ਹਨਾ, ਮੇਰੀ ਭੈਣ ਸੁਣ ਸਕਦੀ ਹੈ, ਮੇਰੀ ਮਾਂ ਸੁਣ ਸਕਦੀ ਆ, ਮੇਰੇ ਰਿਸ਼ਤੇਦਾਰ ਸੁਣ ਸਕਦੇ ਆ।
ਹੂੰ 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 ਹੂੰ
ਵਧੀਆ ਮੈਂ ਕਰ ਰਿਹਾ ਗਾ, ਟਾਈਮ ਆਊਗਾ, ਟਾਈਮ ਥੋੜਾ ਜਿਹਾ ਟਾਈਮ ਲੱਗਦਾ ਹੁੰਦਾ ਗਾ, ਤੇ ਮੈਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ ਹੂੰ ਹੂੰ
ਹਾਂਜੀ।
ਆਪਾਂ ਜੇਕਰ ਹੁਣ ਗੱਲ ਕਰੀਏ, ਪਹਿਲਾਂ ਤਾਂ ਗੱਲ ਕਰਨ ਤੋਂ ਪਹਿਲਾਂ ਮੈਂ ਤਾਂ ਕਹਿੰਦਾ ਵੀ ਹੁਣ ਇੱਕ ਹੋਰ ਕੋਈ ਬਹੁਤ ਵਧੀਆ ਸ਼ੇਅਰ ਸੁਣਾਓ ਸਾਡੇ ਦਰਸ਼ਕਾਂ ਨੂੰ।
ਹਾਂਜੀ, ਸ਼ੇਰ ਸੁਣਾਓ।
ਹੂੰ
ਉਹਦੀ ਕਾਲ ਆਈ ਤੇ ਰੋਣ ਲੱਗੀ, ਉਹਦੀ ਕਾਲ ਆਈ ਤੇ ਰੋਣ ਲੱਗੀ, ਫਿਰ ਰੋਂਦੀ ਰੋਂਦੀ ਸੌਣ ਲੱਗੀ।
ਹੂੰ
ਮੈਨੂੰ ਚਿਹਰਾ ਉਹਦਾ ਦੱਸਦਾ ਸੀ ਉਹ ਮੈਨੂੰ ਕਿੰਨਾ ਚਾਹੁਣ ਲੱਗੀ।
ਹੂੰ
ਗੱਲ ਡਰਦੀ ਡਰਦੀ ਕਰਦੀ ਸੀ ਜਿਵੇਂ ਵਿੱਚ ਮੁਸੀਬਤ ਖੁੱਭੀ ਉਹ। ਚੱਲ ਮੈਂ ਤਾਂ ਚੁੱਪ ਜਾ ਹੋ ਜਾਨਾ ਪਰ ਵਿੱਚ ਗਮਾਂ ਦੇ ਡੁੱਬੀ ਉਹ।
ਹੂੰ
ਫਿਰ ਹੌਲੀ ਜਿਹੀ ਉਹ ਬੋਲੀ, ਫਿਰ ਹੌਲੀ ਜਿਹੀ ਉਹ ਬੋਲੀ ਕਿ ਘਰ ਦੇ ਮੇਰੇ ਮੰਨਦੇ ਨਹੀਂ, ਉਹਨਾਂ ਵਿੱਚ ਆਕੜ ਬਾਹਲੀ ਆ ਤੇ ਆਕੜ ਆਪਣੀ ਭੰਨਦੇ ਨਹੀਂ।
ਹੂੰ ਹੂੰ
ਲੱਗੇ ਪਿਆਰ ਕਹਾਣੀ ਮੁੱਕ ਜਾਊਗੀ ਤੇ ਮੁੱਕਣੇ ਆਪਣੇ ਸਾਹ ਯਾਰਾ, ਇਹ ਜਾਤ ਪਾਤ ਦੇ ਚੱਕਰਾਂ ਨੇ ਵੱਖ ਕਰ ਦੇਣੇ ਨੇ ਰਾਹ ਯਾਰਾ।
ਹੂੰ
ਮੇਰੀ ਸੋਚ ਇੱਥੇ ਹੀ ਮੁੱਕ ਗਈ ਸੀ, ਮੇਰੀ ਸੋਚ ਇੱਥੇ ਹੀ ਮੁੱਕ ਗਈ ਸੀ, ਜਿਵੇਂ ਉਹ ਲਾਰਾ ਕੋਈ ਲਾ ਗਈ ਆ।
ਹੂੰ
ਕਹਿੰਦੀ ਜਿਉਂਦੀ ਰਹੀ ਤਾਂ ਗੱਲ ਕਰੂ, ਹੁਣ ਮੰਮੀ ਮੇਰੀ ਆ ਗਈ ਆ।
ਹੂੰ ਹੂੰ ਮੰਮੀ ਮੰਮੀ ਨੇ ਉਦੋਂ ਬਾਅਦ ਚ ਚੱਕ ਹੀ ਦੇਣੇ, ਫੱਟੇ ਮਾਰ ਹੀ ਦੇਣੀ ਸੀ।
ਕਹਿੰਦੀ ਜਿਉਂਦੀ ਰਹੀ ਤਾਂ ਗੱਲ ਕਰੂ, ਹੁਣ ਮੰਮੀ ਮੇਰੀ ਆ ਗਈ ਆ। ਮਾਰਦੇ ਸੀ। ਹਾਂਜੀ
ਤੁਸੀਂ ਗੱਲ ਇੱਕ ਬੜਾ ਵੱਡਾ ਮੁੱਦਾ ਉਠਾਤਾ ਜਾਤ ਪਾਤ ਦਾ।
ਹਾਂਜੀ।
ਇਹ ਜਾਤ ਪਾਤ ਦਾ ਅੱਜ ਦੇ ਸਮਾਜ 'ਚ ਕੀ ਇਫੈਕਟ ਹੈ?
ਇਹ ਅੱਜ ਦੇ ਸਮਾਜ 'ਚ ਨਹੀਂ, ਮੈਨੂੰ ਨਹੀਂ ਲੱਗਦਾ ਹੁਣ ਕੋਈ ਕਰ ਰਿਹਾ ਹੈਗਾ ਜਾਤ ਪਾਤ ਦਾ।
ਹੂੰ ਹੂੰ
ਕੋਈ ਵਿਰਲਾ ਹੀ ਆ ਜਾਂ ਨਾ ਸਮਝ ਜੋ ਇਹ ਚੀਜ਼ਾਂ ਨੂੰ ਕਰ ਰਿਹਾ, ਪਰ ਹੁਣ ਬਹੁਤ ਅੱਗੇ ਹੋ ਗਈ ਦੁਨੀਆ।
ਹੂੰ ਹੂੰ ਹੂੰ।
ਹੁਣ ਨਹੀਂ ਕਰ ਰਿਹਾ ਕੋਈ। ਉਹ ਪਹਿਲਾਂ ਵਾਲੇ ਟਾਈਮ ਸੀ ਜਿਹੜੇ ਜਾਤ ਪਾਤ ਕਰ ਰਹੇ ਸੀ।
ਨਹੀਂ, ਇਹ ਫਿਰ ਤੁਹਾਡੀ ਲਿਖਤ ਪਹਿਲਾਂ ਵਾਲੇ ਟਾਈਮ ਦੀ ਹੈ?
ਨਹੀਂ, ਟਾਈਮ ਲਿਖਤ ਤਾਂ ਹੁਣ ਵਾਲੀ ਟਾਈਮ ਦੀ ਆ, ਪਰ ਮੰਨ ਲਓ ਸੌ ਦੇ ਵਿੱਚੋਂ ਤੁਸੀਂ ਲਾ ਲਓ ਚਾਰ ਪੰਜ ਪਰਸੈਂਟ ਹੀ ਲੋਕ ਨੇ ਜਿਹੜੇ ਆ ਵੀ ਜਾਤ ਪਾਤ ਦਾ ਦੇਖਦੇ ਦੇਖ ਰਹੇ ਨੇ, ਉਹ ਚਾਰ ਪੰਜ ਪਰਸੈਂਟਾਂ ਲਈ ਆਪਾਂ ਲਿਖਿਆ ਜੀ।
ਹੂੰ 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 ਉਹਨਾਂ ਦੀ ਕੋਈ ਸਮੱਸਿਆ ਸਾਹਮਣੇ ਆਈ ਹੋਊਗੀ।
ਹਾਂਜੀ ਹਾਂਜੀ
ਇੱਕ ਇੱਕ ਲੇਖਕ ਦੇ ਤੌਰ ਤੇ ਸਮਾਜ 'ਚ ਕੀ ਸਮਝਦੇ ਹੋ ਵੀ ਸਮਾਜ 'ਚ ਕੀ ਐਸਾ ਹੋਣਾ ਚਾਹੀਦਾ ਜਿਹਦੇ ਨਾਲ ਲੋਕ ਇੱਕ ਦੂਜੇ ਤੋਂ ਹੁਣ ਜਿਵੇਂ ਲੜਦੇ ਰਹਿੰਦੇ ਆ ਧਰਮਾਂ ਦੇ ਆਧਾਰ ਤੇ, ਜਾਤਾਂ ਦੇ ਆਧਾਰ ਤੇ, ਇੱਕ ਰਾਈਟਰ ਦੇ ਤੌਰ ਤੇ ਕੀ ਸੋਚਦੇ ਹੋ ਵੀ ਇਹ ਇਹ ਜਿਹੜੇ ਵਖਰੇਵੇਂ ਆ ਇਹ ਕਿਵੇਂ ਦੂਰ ਹੋਣ?
ਹਾਂਜੀ ਹਾਂਜੀ। ਵਖਰੇਵੇਂ ਦੂਰ ਹੋਣਗੇ, ਮੈਨੂੰ ਲੱਗਦਾ ਕਿ ਆਪਣਾ ਅਹ ਮਿਲਵਰਤਨ ਆਪਣਾ ਵਧੀਆ ਕਾਇਮ ਰੱਖੋ, ਆਪਾਂ ਆਪਸ ਵਿੱਚ ਭਾਈਚਾਰਾ ਰੱਖੋ।
ਹੂੰ
ਜੇ ਇੱਕ ਘਰ ਦੇ ਵਿੱਚ ਚਾਰ ਭਰਾ ਨੇ, ਉਹਨਾਂ ਨੂੰ ਆਪਸ ਵਿੱਚ ਮਿਲ ਕੇ ਰਹਿਣਾ ਚਾਹੀਦਾ, ਠੀਕ ਆ।
ਹੂੰ ਹੂੰ
ਉਹਨਾਂ ਨੂੰ ਦੇਖ ਕੇ ਚਾਰ ਬੰਦੇ ਅੱਗੇ ਹੋਰ ਤੁਹਾਨੂੰ ਅਹ, ਕਹਿਣਗੇ ਕਿ ਹਾਂ ਉਹ ਵਧੀਆ ਰਹਿ ਰਹੇ ਨੇ, ਸਾਨੂੰ ਵੀ ਰਹਿਣਾ ਚਾਹੀਦਾ।
ਹੂੰ ਹੂੰ
ਵੀ ਆਪਸੀ ਮਿਲਵਰਤਨ ਆਪਣਾ ਚੰਗਾ ਹੋਣਾ ਚਾਹੀਦਾ, ਆਪਣੇ ਪਰਿਵਾਰ ਨਾਲ, ਆਪਣੇ ਪਰਿਵਾਰ ਦੇ ਵਿੱਚ ਆਪਣਾ ਰਹਿਣ ਸਹਿਣ ਵਧੀਆ ਹੋਣਾ ਚਾਹੀਦਾ।
ਹੂੰ
ਆਪਣੇ ਚਾਚੇ ਤਾਇਆਂ ਦੀ ਸ਼ਰਮ ਕਰਨੀ ਚਾਹੀਦੀ ਆ।
ਹੂੰ
ਜਿਵੇਂ ਮੇਨ ਚੀਜ਼ ਆ ਜਾਂਦੀ ਨਾ ਕੋਈ ਅਹ, ਬੱਚੇ ਆ, ਉਹ ਚਾਚੇ ਤਾਇਆਂ ਦੀ ਅੱਜ ਕੱਲ੍ਹ ਬਹੁਤ ਘੱਟ ਸ਼ਰਮ ਕਰ ਰਹੇ ਆ।
ਹੂੰ ਹੂੰ
ਉਹ ਸ਼ਰਮ ਮੈਨੂੰ ਲੱਗਦਾ ਵੀ ਉਹ ਚੀਜ਼ ਕਰਨੀ ਚਾਹੀਦੀ ਹੈ, ਫੇਰ ਥੋੜਾ ਸੁਧਾਰ ਆ ਸਕਦਾ ਆਪਣੇ 'ਚ। ਇਹ ਨਹੀਂ ਕਿ ਤੁਸੀਂ ਕੋਈ ਨਸ਼ਾ ਕਰ ਰਹੇ ਹੋ, ਤੁਹਾਡੇ ਸਾਹਮਣੇ ਤੁਹਾਡਾ ਚਾਚਾ ਜੀ ਖੜੇ ਆ ਤੇ ਆਪਾਂ ਕਹਿੰਦੇ ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ, ਗੱਲ ਹੈ ਚਾਚੇ ਨੂੰ ਫਿਰ ਕੀ ਹੈ।
ਹੂੰ ਹੂੰ
ਪਰ ਨਹੀਂ, ਉਹ ਚੀਜ਼ਾਂ ਕਰਨੀਆਂ ਚਾਹੀਦੀਆਂ ਆਪਾਂ ਨੂੰ, ਆਪਣਾ ਸ਼ਰਮ ਚ ਕਰਨੀ ਚਾਹੀਦੀ ਹੈ ਉਹ ਚੀਜ਼ਾਂ ਤੋਂ ਕਿ ਨਹੀਂ ਉਹ ਮੇਰੇ ਚਾਚਾ ਜੀ ਖੜੇ ਆ, ਉਹ ਮੇਰੇ ਤਾਇਆ ਜੀ ਖੜੇ ਆ, ਉਹ ਮੇਰੀ ਚਾਚੀ ਜੀ ਖੜੀ ਆ।
ਹੂੰ
ਉਹ ਚੀਜ਼ਾਂ ਨੂੰ ਜੇ ਆਪਾਂ ਕਰਾਂਗੇ, ਆਪਣੇ ਆਪ 'ਚ ਸੁਧਾਰ ਕਰਾਂਗੇ, ਤਾਂ ਮੈਨੂੰ ਲੱਗਦਾ ਫਿਰ ਕੁਝ ਵਧੀਆ ਹੋ ਸਕਦਾ ਦੁਨੀਆਦਾਰੀ ਤੇ।
ਹੂੰ ਗੁਰਪ੍ਰੀਤ ਜੀ, ਤੁਸੀਂ ਜਿਵੇਂ ਗੱਲ ਕੀਤੀ ਚਾਚੇ ਤਾਇਆਂ ਦੀ ਸ਼ਰਮ, ਪਹਿਲਾਂ ਤਾਂ ਚਾ ਬਾਪੂ ਘੱਟ ਕੁੱਟਦਾ ਹੁੰਦਾ ਸੀ, ਚਾਚਾ ਬਾਹਲੀ ਤੌਣੀ ਲਾਉਂਦਾ ਹੁੰਦਾ ਸੀ, ਤੇ ਹੁਣ ਅੱਜ ਕੱਲ ਇਹ ਕਿਉਂ ਇੰਨੀਆਂ ਦੂਰੀਆਂ ਪੈਂਦੀਆਂ ਜਾ ਰਹੀਆਂ, ਕੀ ਕਾਰਨ ਲੱਗਦਾ ਤੁਹਾਨੂੰ?
ਹਾਂਜੀ। ਦੂਰੀਆਂ ਪੈਣ ਦਾ ਕਾਰਨ ਸਭ ਤੋਂ ਵੱਡਾ ਹੈ ਕਿ ਆਪਾਂ ਅਹ, ਜਿਹੜਾ ਆਪਣੇ ਘਰ ਦਾ ਮਾਹੌਲ ਹੁੰਦਾ, ਉਹ ਦੂਰੀਆਂ ਕਰ ਦਿੰਦੀਆਂ ਚੀਜ਼ਾਂ ਨੂੰ।
ਹੂੰ
ਉਹ ਚੀਜ਼ਾਂ ਨੂੰ ਘਰ ਦੇ ਮਾਹੌਲ ਦੇ ਵਿੱਚ ਜਿਵੇਂ ਤੁਸੀਂ ਲਾ ਲਓ ਕਿ ਦੋ ਭਰਾ ਨੇ, ਠੀਕ ਹੈ ਜੀ, ਉਹ ਆਪਸ ਵਿੱਚ ਭਰਾਵਾਂ ਦੀ ਆਪਸ ਵਿੱਚ ਇੱਕ ਹੈ, ਪਰ ਜਿਹੜੀਆਂ ਉਹਨਾਂ ਦੀਆਂ ਵਾਈਫ ਨੇ, ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਵਿੱਚ ਆਪਸੀ ਫਿੱਕ ਹੁੰਦੀ ਆ ਛੋਟੀ ਛੋਟੀ ਗੱਲ ਨੂੰ ਲੈ ਕੇ, ਅਹ, ਮੰਨ ਲਓ ਹਨਾ, ਉਹ ਕਰਕੇ ਫਿਰ ਉਹ ਆਪਣੇ ਬੱਚਿਆਂ ਨੂੰ ਕਹਿੰਦੀਆਂ ਕਿ ਇਹਦੇ ਨਾਲ ਨਹੀਂ ਬੋਲਣਾ, ਉਹਨੂੰ ਨਹੀਂ ਬੁਲਾਉਣਾ।
ਹੂੰ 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 ਹੂੰ
ਉਹ ਕਰਕੇ ਥੋੜਾ ਜਿਹਾ ਆਪਸੀ ਮਤਭੇਦ ਕਰਕੇ ਥੋੜਾ ਜਿਹਾ ਉਹਨਾਂ ਦੇ ਵਿੱਚ ਵਖਰੇਵਾਂ ਹੋ ਜਾਂਦਾ, ਬੋਲਚਾਲ ਹੋ ਜਾਂਦੀ ਆ, ਉਹ ਚੀਜ਼ਾਂ ਨੂੰ ਲੈ ਕੇ।
ਹੂੰ ਪਹਿਲਾਂ ਤਾਂ ਸਮਾਂ ਇਹ ਹੁੰਦਾ ਸੀ ਵੀ ਚਾਹੇ ਹਨਾ ਔਰਤਾਂ ਦੇ ਵਿੱਚ ਅਣਬਣ ਰਹਿੰਦੀ ਸੀ, ਪਰ ਔਰਤਾਂ ਇੱਕ ਦੂਜੇ ਦੇ ਬੱਚਿਆਂ ਨੂੰ ਇਹ ਨਹੀਂ ਕਹਿੰਦੀਆਂ ਸੀ ਵੀ ਉਹ ਨਾ ਕਰੋ।
ਹਾਂਜੀ।
ਪਹਿਲਾਂ ਇੰਨਾ ਕੁ ਤਾਂ ਖੁੱਲਾ ਦਿਲ ਰੱਖਦੀਆਂ ਹੁੰਦੀਆਂ ਸੀ, ਪਰ ਅੱਜ ਕੱਲ ਇਹ ਰੱਖਣ ਲੱਗ ਗਈਆਂ ਵੀ ਵੀ ਭਾਈ ਹੁਣ ਤੂੰ ਮੈਨੂੰ ਉਹਨੇ ਲੜ ਪਈ, ਤੂੰ ਤੇਰੀ ਚਾਚੀ ਕੋਲੇ ਨਾ ਜਾਈ, ਤੇਰੇ ਉਹਦੇ ਕੋਲੇ ਨਾ ਜਾਈ, ਉਹਦੀ ਗੱਲ ਨਾ ਸੁਣੀ।
ਨਹੀਂ ਜਾਣਾ। ਹਾਂਜੀ ਹਾਂਜੀ ਹਾਂਜੀ
ਉਸ ਕਰਕੇ ਫਿਰ ਉਹ ਕਿਤੇ ਨਾ ਕਿਤੇ ਉਹਨੂੰ ਇਹ ਲੱਗਣ ਲੱਗ ਜਾਂਦਾ ਵੀ ਇਹ ਸਾਡੇ ਤੋਂ ਅਲੱਗ ਹੈ।
ਹਾਂਜੀ, ਉਹ ਚੀਜ਼ਾਂ ਹੈ ਉਹਦੇ ਬਥੇਰੇ ਛਿੱਤਰ ਪਏ ਚਾਚੇ ਤਾਇਆਂ ਤੋਂ।
ਹੂੰ ਹੂੰ <laughs> ਹੂੰ ਹੂੰ
ਆਪਾਂ ਹੁਣ ਵੀ ਇੱਜ਼ਤ ਕਰਦੇ ਉਹਨਾਂ ਦੀ, ਬਥੇਰੀ ਇੱਜ਼ਤ ਆ ਉਹਨਾਂ ਦੇ ਉਹਨਾਂ ਲਈ ਆਪਣੇ ਦਿਲ ਦੇ ਵਿੱਚ।
ਹੂੰ ਹੂੰ
ਉਹ ਵੀ ਆਪਣਾ ਬਹੁਤ ਮੋਹ ਪਿਆਰ ਕਰਦੇ ਨੇ, ਚਾਚੇ ਕਰਦੇ, ਤਾਏ ਕਰਦੇ, ਬਥੇਰਾ ਕਰਦੇ।
ਹੂੰ ਹੂੰ
ਹਾਂਜੀ।
ਪਰਿਵਾਰਾਂ ਦੇ ਪਰਿਵਾਰਾਂ ਦਾ ਜਿਹੜਾ ਹੁਣ ਜਿਹੜੇ ਯੂਨਾਈਟਿਡ ਪਰਿਵਾਰ ਕਿਹਾ ਜਾਂਦਾ ਹੈ ਨਾ, ਵੀ ਆਪਣੇ ਵੱਡੇ ਪਰਿਵਾਰ ਹੁੰਦੇ ਸੀ, ਹੁਣ ਉਹਨਾਂ 'ਚ ਇਹ ਕਲਚਰ ਖਤਮ ਹੋ ਕੇ ਹੁਣ ਕੱਲੇ ਕੱਲੇ ਪਰਿਵਾਰਾਂ ਦਾ ਕਲਚਰ ਆਉਂਦਾ ਜਾਂਦਾ।
ਹਾਂਜੀ ਹਾਂਜੀ।
ਇਹ ਇਹ ਕੀ ਕਾਰਨ ਲੱਗਦਾ ਵੀ ਇਹ ਕਿਉਂ ਹੈ?
ਇਹ ਉਹੀ ਫਿਰ ਗੱਲਾਂ ਹੋ ਜਾਂਦੀਆਂ ਨਾ ਜਦੋਂ ਆਪਸ ਵਿੱਚ ਆਪਾਂ ਰਲ ਕੇ ਨਹੀਂ ਬੈਠਦੇ, ਦੋ ਮੂੰਹ ਇੱਧਰ ਆ ਤੇ ਦੋ ਮੂੰਹ ਇੱਧਰ ਆ, ਉਹਦੇ ਕਰਕੇ ਥੋੜਾ ਜਿਹਾ ਹੋ ਜਾਂਦਾ।
ਹੂੰ ਹੂੰ
ਮੰਨ ਲਓ ਹੁਣ ਇੱਕ ਘਰ ਦੇ ਵਿੱਚ ਤਿੰਨ ਹੈ, ਨੂੰਹਾਂ ਤਿੰਨ ਆਈਆਂ ਆਈਆਂ, ਉਹ ਆਪਣੀ ਸੱਸ ਨਾਲ ਹੀ ਬਣਾ ਕੇ ਰੱਖ ਰਹੀਆਂ, ਉਹਦੇ ਕਰਕੇ ਫਿਰ ਉਹ ਹੋ ਜਾਂਦਾ, ਉਹ ਆਪਸ ਵਿੱਚ ਇੱਕ ਹੋ ਜਾਂਦੀ, ਸੱਸ ਉਹਨਾਂ ਦੀ ਅਲੱਗ ਹੋ ਜਾਂਦੀ ਆ, ਉਹ ਆਪਸ ਵਿੱਚ ਇੱਕ ਹੋਣ ਦਾ ਕਰਕੇ ਫਿਰ ਥੋੜਾ ਜਿਹਾ ਹੋ ਜਾਂਦਾ।
ਹੂੰ ਹੂੰ ਹੂੰ
ਜੇ ਉਹੀ ਉਹਨਾਂ ਦੀ ਗੱਲ ਮੰਨਣ, ਆਪਣੀ ਸੱਸ ਦੀ ਗੱਲ ਮੰਨਣ, ਤਾਂ ਉਹ ਚੀਜ਼ਾਂ ਬਣਦੀਆਂ ਨਹੀਂ, ਕਦੇ ਵੀ ਨਹੀਂ ਆ ਸਕਦੀਆਂ ਅੱਗੇ।
ਹੂੰ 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 ਚਲੋ ਇਹ ਘਰਾਂ ਦੇ ਵਿੱਚ ਵਖਰੇਵੇਂ ਹੁੰਦੇ ਆ ਹਨਾ, ਮਨ ਮੁਟਾਵ ਹੁੰਦੇ ਆ, ਕਿਉਂਕਿ ਇੱਕ ਇੱਕ ਐਸਾ ਹੁੰਦਾ ਮਾਹੌਲ ਹੁੰਦਾ ਵੀ ਹਰ ਬੰਦੇ ਦਾ ਅੱਡ ਅੱਡ ਵਿਚਾਰ ਆ, ਉਹਦੇ ਕਰਕੇ ਵਿਚਾਰ ਰਲਦੇ ਨਹੀਂ।
ਹਾਂਜੀ।
ਪਰ ਉਹਨਾਂ ਕਰਕੇ ਇਹ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਪਰਿਵਾਰਾਂ ਨੂੰ ਹੀ ਅੱਡ ਕਰ ਦਿਓ, ਅਲੱਗ ਰਹਿਣ ਲੱਗਦੇ ਹੋ ਕਰੋ ਵੀ ਮੇਰਾ ਤਾਂ ਉਹ ਹੈ।
ਹੂੰ ਹੂੰ ਹਾਂਜੀ ਹਾਂਜੀ, ਇਹ ਸੋਚਣਾ ਚਾਹੀਦਾ।
ਇਹ ਥੋੜਾ ਜਿਹਾ ਸੋਚਣਾ ਚਾਹੀਦਾ ਨਾ। ਮਤਭੇਦ ਤਾਂ ਹੁਣ ਹੋਣੇ ਹੀ ਹੋਣੇ ਆ। ਜਿੱਥੇ ਆਪਾਂ ਆਪਣੇ ਪਰਿਵਾਰ 'ਚ ਜੇ ਆਪਾਂ ਕਹੇ ਜੇ ਹਨਾ ਇੱਕ ਮੁੰਡੇ ਵਾਲਾ ਪਰਿਵਾਰ ਕਰੀਏ ਤਾਂ ਆਪਣੇ ਪਰਿਵਾਰ 'ਚ ਆਪਣੇ ਕਈ ਵਾਰੀ ਬਾਪੂ ਨਾਲ ਹੀ ਨਹੀਂ ਵਿਚਾਰ ਰਲਦੇ ਹੁੰਦੇ, ਤੇ ਹੁਣ ਆਪਾਂ ਉਹਨਾਂ ਨੂੰ ਇਹ ਥੋੜੀ ਆ ਵੀ ਭਾਈ ਤੁਸੀਂ ਅੱਡ ਹੋ ਜਾਓ ਨਾ, ਵੀ ਉਹ ਨਾ, ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ।
ਹਾਂਜੀ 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 ਸੋਚਣੀ ਚਾਹੀਦੀ।
ਹੂੰ ਗੁਰਭੇਜ ਜੀ, ਹੋਰ ਵੀ ਕੋਈ ਤੁਸੀਂ ਸੁਣਾਓ ਤੁਹਾਡੀ ਕੋਈ ਲਿਖਤ ਜਿਹੜੀ ਸਮਾਜ ਤੇ ਹੋਵੇ, ਵੀ ਜਿਹੜੀ ਸਮਾਜ ਨੂੰ ਸ਼ੀਸ਼ਾ ਵਿਖਾਉਂਦੀ ਹੋਵੇ।
ਹਾਂਜੀ ਹਾਂਜੀ, ਉਹ ਵੀ ਸੁਣਾ।
ਹੂੰ ਹੂੰ
ਉਹ ਹੈਗੀ ਕਿ ਅੱਜ ਸਭ ਨੂੰ ਮਾੜਾ ਬੋਲ ਰਿਹਾ, ਅੱਜ ਸਭ ਨੂੰ ਮਾੜਾ ਬੋਲ ਰਿਹਾ, ਨਫ਼ਰਤ ਦੀ ਤੱਕੜੀ ਤੋਲ ਰਿਹਾ, ਜੋ ਤੇਰਾ ਚੰਗਾ ਕਰਦੇ ਨੇ ਉਹਨਾਂ ਲਈ ਜ਼ਹਿਰ ਕਿਉਂ ਘੋਲ ਰਿਹਾ।
ਹੂੰ ਹੂੰ ਹੂੰ
ਜਦੋਂ ਆਪਣੇ ਉੱਤੇ ਪੈ ਜਾਣੀ ਫਿਰ ਤੇਰੀ ਖਾਲੀ ਜ਼ਿੰਦਗੀ ਰਹਿ ਜਾਣੀ, ਫਿਰ ਹਾੜੇ ਲੋਕਾਂ ਮੂਹਰੇ ਜਾ ਜਾ ਕੱਢੇਗਾ, ਤੂੰ ਜੋ ਬੀਜੇਗਾ ਭਲਿਆ ਉਹੀ ਵੱਢੇਗਾ, ਤੂੰ ਜੋ ਬੀਜੇਗਾ ਸੱਜਣਾ ਉਹੀ ਵੱਢੇਗਾ।
ਹੂੰ ਹੂੰ ਕਿਆ ਬਾਤ ਹੈ।
ਹਾਂਜੀ,
ਤੁਸੀਂ ਤੁਹਾਡਾ ਇੰਨਾ ਅਣਮੁੱਲਾ ਟਾਈਮ ਸਾਨੂੰ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਗੁਰਭੇਜ ਜੀ।
ਧੰਨਵਾਦ ਤੁਹਾਡਾ, ਸਾਰੀ ਟੀਮ ਦਾ, Vocal Jaagmeet ਟੀਮ ਦਾ ਤੁਹਾਡਾ ਸਾਰਿਆਂ ਦਾ ਧੰਨਵਾਦ, ਜੋ ਇਹਨਾਂ ਨੇ ਸਾਨੂੰ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਆਪਣੇ ਵਿਚਾਰ ਸਾਂਝੇ ਕਰਨ ਦਾ ਮੌਕਾ ਦਿੱਤਾ, ਉਹ ਦਿਲ ਦੀਆਂ ਗੱਲਾਂ ਕਰਨ ਦਾ ਤੁਹਾਡੇ ਨਾਲ ਮੌਕਾ ਦਿੱਤਾ ਜੀ।
ਹੂੰ ਤੁਹਾਨੂੰ ਇਹ ਸਾਡਾ ਪਹਿਲਾ ਉਪਰਾਲਾ ਕਿਵੇਂ ਲੱਗਿਆ ਇਹ ਵੀ ਦੱਸਿਓ ਜੇ, ਤੇ ਇਸ ਨੌਜਵਾਨ ਦੀ ਕਲਾ ਨੂੰ ਕਮੈਂਟ ਕਰਕੇ ਇਹਨੂੰ ਹੌਸਲਾ ਵੀ ਦਿਓ ਜੇ। ਬਹੁਤ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।
ਧੰਨਵਾਦ।